ਪਹਿਲਾਂ ਕਦੀ ਨਹੀਂ ਬਣਿਆ ਤੁਹਾਡਾ ਇਹ?
ਨਹੀਂ ਬਣਿਆ।
ਅੱਛਾ।
ਤੇ ਹੁਣ ਬਣਿਆ, ਚਲੋ ਵਧੀਆ ਗੱਲ ਆ ਤੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਹੁਣ ਇਹ ਤੁਹਾਡਾ ਸਾਰਾ ਕੁਝ ਆਪਣਾ ਹੁੰਦਾ ਸੀ?
ਪਰ ਕੱਟਣਾ ਨਹੀਂ ਸਿਖਾਉਂਦੀਆਂ ਸੀ।
ਅੱਛਾ।
ਹਾਂਜੀ।
ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਡੇ ਪਿੰਡ ਵਿੱਚ ਤੁਹਾਨੂੰ ਜਿਹੜੀ ਸਿਖਲਾਈ ਦਿੱਤੀ ਜਾਊਗੀ?
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ।
PRO TV ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਪਿੰਡ ਮੀਆਂਵਿੰਡ ਦੇ ਮੌਜੂਦ ਹਾਂ, ਜਿੱਥੇ ਅੰਮ੍ਰਿਤਸਰ ਦਿਹਾਤੀ ਤੋਂ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਮੰਨਾ ਮੀਆਂਵਿੰਡ ਜੋ ਲੋਕ ਨੇ, ਉਹਨਾਂ ਦਾ ਪਿੰਡ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ, ਜਿਨ੍ਹਾਂ ਦੀਆਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਆ ਰਹੀ ਆ, ਜਾਂ ਦਾਣਿਆਂ ਦੀ, ਜਾਂ ਕਿਸੇ ਦਾ 5 ਲੱਖ ਵਾਲਾ ਕਾਰਡ ਆ ਉਹ ਨਹੀਂ ਬਣ ਰਿਹਾ, ਉਹਨਾਂ ਦੀ ਸਹੂਲਤ ਜਿਹੜੀ ਆ ਉਹਨਾਂ ਨੂੰ ਪਿੰਡ ਦੇ ਵਿੱਚ ਜਿਹੜੀ ਆ ਪ੍ਰੋਵਾਈਡ ਕਰਵਾ ਰਹੇ ਨੇ। ਸਾਡੇ ਨਾਲ ਨੇ, ਆਜੋ ਕਰਦੇ ਗੱਲਬਾਤ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕਹਿਣਾ ਚਾਹੋਗੇ?
ਇਹ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ ਕਿ ਬੀਜੇਪੀ ਦੇ ਸੇਵਾਦਾਰ ਤੁਹਾਡੇ ਦੁਆਰ, ਅੱਜ ਮੋਦੀ ਸਾਹਿਬ ਦੀਆਂ ਜੋ ਸਹੂਲਤਾਂ ਨੇ ਸੈਂਟਰ ਗਵਰਨਮੈਂਟ ਵੱਲੋਂ ਮਿਲ ਰਹੀਆਂ ਨੇ, ਉਹ ਪੂਰੇ ਪੰਜਾਬ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕੈਂਪ ਲਾ ਕੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਉਹ ਅਸੀਂ ਦੇਣ ਜਾ ਰਹੇ ਹਾਂ, ਕਿਉਂਕਿ ਸਾਡੇ ਗਰੀਬ ਲੋਕ ਨਾ ਤਾਂ ਕਦੇ ਇਹ ਵਿਚਾਰੇ ਦਫ਼ਤਰਾਂ 'ਚ ਜਾ ਸਕਦੇ ਨੇ, ਜੇ ਕਿਤੇ ਚਲੇ ਵੀ ਜਾਂਦੇ ਆ ਤੇ ਉੱਥੇ ਖੱਜਲ ਖੁਆਰੀ, ਉੱਥੇ ਇਹਨਾਂ ਤੋਂ ਪੈਸੇ ਲਏ ਜਾਂਦੇ ਨੇ, ਇਹਨਾਂ ਦੇ ਵਿਚਾਰਿਆਂ ਦੀਆਂ ਦਿਹਾੜੀਆਂ ਉਹ ਖਰਾਬ ਹੁੰਦੀਆਂ ਨੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਤੇ ਖਾਸ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਫੈਸਲਾ ਕੀਤਾ ਕਿ ਇਹ ਜਿੰਨੀਆਂ ਵੀ ਸੁੱਖ ਸਹੂਲਤਾਂ ਮਿਲਦੀਆਂ ਨੇ ਲੋਕਾਂ ਨੂੰ, ਉਹਨਾਂ ਦੇ ਪਿੰਡ 'ਚ ਜਾ ਕੇ, ਬੂਥ ਤੇ ਜਾ ਕੇ ਇਹ ਸਹੂਲਤਾਂ ਦਿੱਤੀਆਂ ਜਾਣ। ਅੱਜ ਇਸੇ ਕੜੀ ਵਜੋਂ ਅੱਜ ਨਗਰ ਮੀਆਂਵਿੰਡ ਦੇ ਵਿੱਚ ਹਲਕਾ ਬਾਬਾ ਬਕਾਲਾ ਸਾਹਿਬ ਦਾ ਪਹਿਲਾ ਇਹ ਕੈਂਪ ਜਿਹੜਾ ਅਸੀਂ ਲਾ ਰਹੇ ਹਾਂ ਤੇ ਇਸੇ ਤਰ੍ਹਾਂ ਹਰ ਰੋਜ਼ ਕੱਲ ਜਿਵੇਂ 2 ਤਰੀਕ ਨੂੰ ਏਕਲਗੱਡਾ ਪਿੰਡ ਦੇ ਵਿੱਚ ਕੈਂਪ ਲਾਇਆ ਜਾਣਾ, 3 ਤਰੀਕ ਨੂੰ ਉੱਪਲ ਪਿੰਡ ਦੇ ਵਿੱਚ ਕੈਂਪ ਲਾਇਆ ਜਾਣਾ, 4 ਤਰੀਕ ਨੂੰ ਰਈਏ ਦੇ ਵਿੱਚ ਕੈਂਪ ਲਾਇਆ ਜਾਣਾ, 5 ਤਰੀਕ ਨੂੰ ਸੁਧਾਰ ਪਿੰਡ ਦੇ ਵਿੱਚ ਕੈਂਪ ਲਾਇਆ ਜਾਣਾ। ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਇਹ ਮੋਦੀ ਸਾਹਿਬ ਦੀਆਂ ਜਿਹੜੀਆਂ ਸਹੂਲਤਾਂ ਨੇ ਲੋਕਾਂ ਨੂੰ ਮੁਹੱਈਆ ਕਰਾਉਣ ਜਾ ਰਹੇ ਹਾਂ। ਇਹ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੀ ਡਿਊਟੀ ਬਣਦੀ ਆ, ਸਾਡਾ ਫਰਜ਼ ਬਣਦਾ, ਅਸੀਂ ਆਪਣੇ ਉਹ ਫਰਜ਼ ਨੂੰ ਨਿਭਾ ਰਹੇ ਹਾਂ।
ਇੱਕ ਜੋ ਸੈਂਟਰ ਸਰਕਾਰ ਦੇ ਵੱਲੋਂ ਉਹਨਾਂ ਗਰੀਬ ਲੋਕਾਂ ਨੂੰ ਜਿਹੜੀ ਕਣਕ ਦਿੱਤੀ ਜਾਂਦੀ ਹੈ ਸਰ, ਉਹ ਕਣਕ ਜਿਹੜੀ ਹੈ ਧਨਾਢ ਲੋਕ ਨੇ ਜਿਹੜੇ, ਉਹਨਾਂ ਦੇ ਤੇ ਬੱਚੇ ਛੋਟੇ ਛੋਟੇ ਨੇ, ਉਹਨਾਂ ਦੇ ਵੀ ਕਾਰਡ ਬਣੇ ਹੋਏ ਨੇ, ਪਰ ਜੇ ਇਹਨਾਂ ਗਰੀਬ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੋ ਦੋ ਤਿੰਨ ਤਿੰਨ ਪਰਿਵਾਰਾਂ ਦੇ ਜਿਹੜੇ ਨਾਂ ਆ ਉਹ ਵੀ ਕੱਟੇ ਹੋਏ ਨੇ। ਕੀ ਕਹਿਣਾ ਚਾਹੋਗੇ?
ਮੋਦੀ ਸਾਹਿਬ ਵੱਲੋਂ ਤੇ ਕੋਈ ਕਮੀ ਨਹੀਂ ਜੀ। ਮੋਦੀ ਸਾਹਿਬ ਤੇ ਆ ਕਣਕ ਜਿਹੜੀ ਆ ਪਹਿਲਾਂ 2 ਰੁਪਏ ਕਣਕ ਦੇ ਲਏ ਜਾਂਦੇ ਸੀ, ਉਹ ਵੀ ਫ੍ਰੀ ਕਰਤੇ। ਉਧਰ ਸੈਂਟਰ ਵੱਲੋਂ ਕੋਈ ਕਮੀ ਨਹੀਂ, ਜੇ ਕਮੀ ਆਉਂਦੀ ਆ ਤੇ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਵੱਲੋਂ ਆਉਂਦੀ ਆ। ਅੱਜ ਗਰੀਬ ਲੋਕਾਂ ਦੇ ਕਾਰਡ ਕੱਟ ਕੇ ਤੇ ਤਕੜੇ ਲੋਕਾਂ ਨੂੰ ਦਿੱਤੇ ਜਾ ਰਹੇ ਆ। ਮੈਂ ਸਮਝਣਾ ਕਿ ਬੜੀ ਮਾੜੀ ਤੇ ਗਰੀਬ ਲੋਕਾਂ ਨਾਲ ਬੜਾ ਵੱਡਾ ਇਹ ਧੱਕਾ ਵਾ।
ਅਸੀਂ ਜਿੱਥੇ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਸੈਂਟਰ ਦੇ ਖੁਰਾਕ ਮੰਤਰੀ ਨੂੰ ਵੀ ਬੇਨਤੀ ਕਰਾਂਗੇ ਕਿ ਦੁਬਾਰਾ ਇਹਦੀ ਭਾਵੇਂ ਇਨਕੁਆਇਰੀ ਕਰਾਉਣੀ ਪਵੇ, ਜਿਹੜੇ ਲੋਕ ਜਾਇਜ਼ ਨੇ, ਜਿਨ੍ਹਾਂ ਦਾ ਹੱਕ ਬਣਦਾ, ਉਹਨਾਂ ਨੂੰ ਕਣਕ ਜਿਹੜੀ ਮਿਲਣੀ ਚਾਹੀਦੀ ਆ, ਨਾ ਕਿ ਜਿਹੜੇ ਤਕੜੇ ਲੋਕ ਨੇ ਟਰਾਲੀਆਂ ਤੇ ਲੱਦ ਕੇ ਖੜਦੇ ਨੇ, ਆਪਣੀਆਂ ਕਾਰਾਂ ਤੇ ਲੱਦ ਕੇ ਖੜਦੇ ਨੇ। ਇਹ ਉਹਨਾਂ ਲੋਕਾਂ ਨੂੰ ਨਾ ਮਿਲ ਕੇ ਜਿਹੜੇ ਗਰੀਬ ਲੋਕ ਨੇ, ਜਿਹੜੇ ਇਸ ਸਕੀਮ ਦੇ ਹੱਕਦਾਰ ਨੇ, ਉਹਨਾਂ ਨੂੰ ਮਿਲਣੀ ਚਾਹੀਦੀ।
ਇੱਕ ਜੇ ਵੇਖਿਆ ਜਾਵੇ ਤਾਂ 3 ਮਹੀਨਿਆਂ ਦੇ ਬਾਅਦ ਜਿਹੜੀ 15 ਕਿਲੋ ਕਣਕ ਆਉਂਦੀ ਹੈ, ਪਰ ਉਸ ਦੇ ਵਿੱਚੋਂ ਵੀ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਸਾਨੂੰ ਕਿਲੋ ਕਿਲੋ ਘੱਟ ਦਿੱਤੀ ਜਾਂਦੀ ਹੈ ਜਾਂ ਇੱਕ 700 ਗ੍ਰਾਮ ਦੀ ਬੋਰੀ ਆਉਂਦੀ ਹੈ, ਉਹਦੇ ਵਿੱਚ ਤੋਲ ਕੇ ਤੇ ਬਾਅਦ ਵਿੱਚ ਜਿਹੜੇ ਗਰੀਬ ਪਰਿਵਾਰ ਜਿਹੜੇ ਉਹਨਾਂ ਦੇ ਬੋਰਿਆਂ ਦੇ ਵਿੱਚ ਉਹ ਪਾਈ ਜਾਂਦੀ ਹੈ।
ਮੈਂ ਸਾਰੀਆਂ ਗੱਲਾਂ ਦਾ ਇੱਕੋ ਹੀ ਹੱਲ ਕਹੂੰਗਾ ਕਿ ਖਾਸ ਕਰਕੇ ਆਪਣੇ ਗਰੀਬ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਤਾਂ ਹੱਲ ਹੋਣਾ ਜੇ ਪੰਜਾਬ ਦੇ ਵਿੱਚ ਤੁਸੀਂ ਬੀਜੇਪੀ ਦੀ ਸਰਕਾਰ ਬਣਾਓਗੇ। ਜੇ ਬੀਜੇਪੀ ਦੀ ਸਰਕਾਰ ਇੱਥੇ ਹੋਵੇ ਤੇ ਅੱਜ ਗਰੀਬ ਲੋਕਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਸਹੀ ਤਰੀਕੇ ਨਾਲ ਉਹਨਾਂ ਗਰੀਬ ਲੋਕਾਂ ਤੱਕ ਪਹੁੰਚਣ ਔਰ ਪੂਰੀਆਂ ਪਹੁੰਚਣ। ਸੋ ਮੇਰੀ ਹੱਥ ਜੋੜ ਕੇ ਗਰੀਬ ਲੋਕਾਂ ਨੂੰ ਬੇਨਤੀ ਆ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾ ਦਿਓ, ਤੁਹਾਨੂੰ ਕਿਸੇ ਗੱਲ ਦੀ ਕਮੀ ਨਹੀਂ ਕੋਈ ਰਹਿਣ ਦਿਆਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਤੋਂ ਮਨਜੀਤ ਸਿੰਘ ਜੀ ਮੰਨਾ, ਜੋ ਗਰੀਬ ਲੋਕਾਂ ਦੇ ਹੱਕ ਵਿੱਚ ਜਿਹੜੀ ਹੈ ਆਵਾਜ਼ ਜਿਹੜੀ ਹੈ ਉਹ ਉਠਾ ਰਹੇ ਨੇ ਸਾਡੇ। ਤੁਹਾਡਾ ਕਿੰਨੇ ਤਰ੍ਹਾਂ ਤੋਂ ਜਿਹੜਾ ਇਹ 5 ਲੱਖ ਵਾਲਾ ਕਾਰਡ ਜਿਹੜਾ ਬਣਿਆ ਨਹੀਂ ਸੀ, ਹੁਣ ਤੁਹਾਡਾ ਬਣਿਆ, ਕੀ ਕਹੋਗੇ?
ਭਾਜੀ, ਬਹੁਤ ਵਧੀਆ ਗੱਲ ਆ ਜਿਹੜਾ ਸਾਰਿਆਂ ਜਣਿਆਂ ਦੇ ਕਾਰਡ ਬਣ ਗਿਆ ਨਾ।
ਪਹਿਲਾਂ ਕਦੀ ਨਹੀਂ ਬਣਿਆ ਤੁਹਾਡਾ ਇਹ?
ਨਹੀਂ ਬਣਿਆ ਭਾਜੀ।
ਅੱਛਾ।
ਤੇ ਹੁਣ ਬਣਿਆ, ਚਲੋ ਵਧੀਆ ਗੱਲ ਆ ਤੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਹੁਣ ਇਹਦੀ ਸਹੂਲਤ ਤੁਹਾਨੂੰ ਦਿੱਤੀ ਜਾਊਗੀ, ਇਹਨਾਂ ਵੱਲੋਂ ਦੱਸਿਆ ਗਿਆ ਕਿਹੜੀ ਕਿਹੜੀ ਸਕੀਮ ਇਹਦੇ ਉੱਤੇ ਜਿਹੜੀ ਲਾਗੂ ਹੈ?
ਨਹੀਂ ਪਤਾ ਨਹੀਂ।
ਮਤਲਬ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਤੁਹਾਡਾ 5 ਲੱਖ ਜਿਹੜਾ ਮੋਦੀ ਸਰਕਾਰ ਖਰਚਾ ਚੁੱਕੇਗੀ, ਕੋਈ ਬਿਮਾਰੀ ਤੁਹਾਨੂੰ ਲੱਗਦੀ ਹੈ ਤਾਂ?
ਖੁਸ਼ੀ ਆ ਗਈ ਸਾਰਿਆਂ ਵੱਲੋਂ ਵੀ।
ਬੀਬੀ ਜੀ, ਕਿਵੇਂ ਦੇਖ ਰਹੇ ਹੋ ਕਿ ਤੁਹਾਡੇ ਪਿੰਡ ਕੈਂਪ ਲੱਗਾ ਹੋਇਆ ਹੈ?
ਆਹੋ ਜੀ, ਠੀਕ ਹੈ, ਠੀਕ ਹੈ, ਵਧੀਆ।
ਕਿੱਥੇ ਤੁਸੀਂ ਜਾ ਜਾ ਕੇ ਦਿਹਾੜੀਆਂ ਤੋੜ ਤੋੜ ਕੇ ਕਦੀ ਸੁਵਿਧਾ ਕੇਂਦਰ ਜਾਓ, ਕਦੀ ਉਹ ਕਹਿੰਦੇ ਖਡੂਰ ਸਾਹਿਬ ਜਾਓ, ਖਡੂਰ ਸਾਹਿਬ ਵਾਲੇ ਕਹਿੰਦੇ ਤਰਨਤਾਰਨ ਜਾਓ। ਤੁਹਾਡੇ ਪਿੰਡ ਵਿੱਚ ਜਿਹੜੀਆਂ ਸਾਰੀਆਂ ਸਹੂਲਤਾਂ ਤੁਹਾਨੂੰ ਮਿਲ ਰਹੀਆਂ।
ਵਧੀਆ, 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 ਵਧੀਆ। ਧੰਨਵਾਦ ਤੁਹਾਡਾ, ਧੰਨਵਾਦ ਬਹੁਤ ਬਹੁਤ।
ਆਪਣੇ ਜ਼ਿਲ੍ਹਾ ਦੇ ਪ੍ਰਧਾਨ ਮਨਜੀਤ ਸਿੰਘ ਮੰਨਾ ਜੀ ਸਾਰਾ ਕੁਝ ਪ੍ਰੋਵਾਈਡ ਕਰਾ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ, ਜਾਵਾਂਗੇ, ਠੀਕ ਹੈ, ਬਹੁਤ ਵਧੀਆ।
ਬਹੁਤ ਧੰਨਵਾਦ।
ਹਾਂਜੀ।
ਬਹੁਤ ਧੰਨਵਾਦ ਹੈ ਭਾਈ ਦਾ ਜਿਹੜਾ।
ਤੁਹਾਡਾ ਕੀ ਹੈ ਜੀ?
ਹਾਂਜੀ, ਆਧਾਰ ਕਾਰਡ।
ਦਰ ਬਣ ਗਿਆ ਜੀ?
ਹਾਂਜੀ, ਬਣਿਆ ਆ, ਦਿੱਤੇ, ਜਮ੍ਹਾਂ ਦਿੱਤਾ।
ਪਿੰਡ ਦੇ ਵਿੱਚ ਹੀ ਤੁਹਾਡੇ ਜਿਹੜੇ ਸਾਰੇ ਕੰਮ ਜਿਹੜੇ ਆ ਐਮਐਲਏ ਸਾਹਿਬ ਵੱਲੋਂ ਕਰਵਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਇਹੋ ਚਾਹੁੰਦੇ ਹਾਂ ਵੀ ਆਪਣਾ ਸਾਡੀ ਕੋਈ ਕਦਰ ਹੋਵੇ, ਆਪਣਾ ਸਾਡੀ ਆਗਿਆਕਾਰ ਹੋਈਏ।
ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲ ਰਹੀਆਂ ਨੇ ਪਿੰਡ ਵਿੱਚ ਹੀ, ਖੁਸ਼ ਜੇ ਤੁਸੀਂ?
ਹਾਂਜੀ, ਖੁਸ਼ ਹਾਂ।
ਬੀਬੀ, ਤੁਹਾਡਾ ਕੀ ਹੈ?
ਮੈਂ ਵੀ ਅਜੇ ਦਿੱਤਾ ਆਧਾਰ ਕਾਰਡ।
ਦਿੱਤਾ ਹੋਇਆ ਜੇ ਤੁਸੀਂ ਵੀ।
ਹਾਂਜੀ।
ਠੀਕ।
ਸਾਨੂੰ ਅਜੇ ਦੋ ਦੀ ਕਣਕ ਮਿਲਦੀ ਹੈ ਦੋ ਜੀਆਂ ਦੀ ਤੇ ਤਿੰਨਾਂ ਦੀ, ਚੌਂ ਜੀਆਂ ਦੀ ਨਹੀਂ ਅਜੇ ਮਿਲਦੀ। ਤਿੰਨ ਨਹੀਂ ਮਿਲਦੀ।
ਨਹੀਂ ਮਿਲਦੀ। ਤੇ ਫਿਰ ਤੁਸੀਂ ਕਿਸੇ ਨੂੰ ਫਾਰਮ ਫੂਰਮ ਭਰ ਕੇ ਦਿੱਤਾ ਕਿਸੇ ਨੂੰ?
ਹਾਂਜੀ, ਦਿੱਤਾ ਤੇ ਆਇਆ, ਉਹ ਆਇਆ ਨਹੀਂ ਅਜੇ ਤੱਕ।
ਤੇ ਕੀ ਕਹਿੰਦੇ ਕੀ ਹੈ?
ਕਹਿੰਦੇ ਹੁਣ ਉਹ ਕਾਟ ਆਵੇ ਤੇ ਪਤਾ ਲੱਗੇ ਸਾਨੂੰ, ਕਾਟ ਨਹੀਂ ਅਜੇ ਆਏ।
ਹੂੰ
ਵਹੁਟੀ ਨੇ ਦਿੱਤਾ ਸੀ ਬਣਨੇ ਤੇ ਉਹ ਆਏ ਨਹੀਂ ਅਜੇ ਬਣ ਕੇ।
ਹੂੰ ਠੀਕ ਹੈ।
ਕੀ ਨਾਮ ਤੇ ਤੁਹਾਡਾ?
ਕੁਲਦੀਪ ਕੌਰ।
ਕਾਰਡ ਤੁਹਾਡਾ ਕਿਹੜਾ ਬਣਿਆ ਜੀ?
ਮੇਰਾ 5 ਲੱਖ ਦਾ ਬਣਾਉਣਾ।
ਕਦਾਂ, ਕਿੰਨੇ ਚਿਰਾਂ ਬਾਅਦ ਬਣਿਆ ਹੈ?
ਹੈਂ?
ਕਿੰਨੇ ਚਿਰਾਂ ਬਾਅਦ ਬਣਿਆ?
ਇਹ ਬਣਿਆ, ਹੁਣੇ ਬਣਾਉਣ ਲੱਗੇ ਅਜੇ ਤੇ ਬਣਿਆ ਨਹੀਂ।
ਇੰਨੀਆਂ ਸਰਕਾਰਾਂ ਪਹਿਲੋਂ ਆਈਆਂ, ਕਿਸੇ ਨੇ ਨਹੀਂ ਤੁਹਾਡਾ ਇਹ ਬਾਂਹ ਫੜੀ?
ਨਾ, ਫੜੀ ਨਹੀਂ ਕਿਸੇ ਨੇ, ਕਿਸੇ ਨੇ ਵੀ ਨਹੀਂ ਸੁਣਦਾ ਗਿਣਦਾ ਕੋਈ ਨਹੀਂ।
ਹੁਣ ਤੁਹਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ ਵਾ, ਤੁਹਾਨੂੰ ਤੁਹਾਡੇ ਗਲੀ ਦੇ ਵਿੱਚ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਆਹ ਮਸ਼ੀਨਾਂ ਦਾ ਵੀ ਫਾਰਮ ਭਰਿਆ ਵਾ।
ਅੱਛਾ।
ਹਾਂਜੀ, ਉਹ ਵੀ ਆਖਣ ਡਿਆ ਹੀ ਫਾਰਮ।
ਹੁਣ ਤੁਸੀਂ ਬੀਜੇਪੀ ਸਰਕਾਰ ਤੋਂ ਖੁਸ਼ ਜੇ?
ਹਾਂਜੀ, ਇੱਦਾਂ ਹੀ ਹੈ।
ਕੀ ਧੰਨਵਾਦ ਕਰਨਾ ਚਾਹੋਗੇ?
ਹਾਂ, ਧੰਨਵਾਦ ਹੈ ਕਿ ਇਹਨਾਂ ਦਾ ਬਹੁਤ ਜ਼ਿਆਦਾ। ਕਣਕ ਵੀ ਇਹਨਾਂ ਦੇ ਸਿਰੋਂ ਖਾਂਦੇ ਆ।
ਹਾਂਜੀ।
ਉਹ ਕਣਕ ਦੇ ਕਾਰਡ ਨਹੀਂ ਬਣਨੇ।
ਅਸੀਂ ਤੇ ਉਦੋਂ ਦੇ ਆਨੇ ਹਾਂ ਕਿਤੇ MLA ਦੇ ਮਗਰ ਲੱਗਣ ਤੇ ਕੁਝ ਬਣੂਗਾ। ਤੇ ਇਹਨਾਂ ਨੇ ਤਾਂ ਕੋਈ ਪਿੰਡ ਦਾ ਲੱਗਦਾ ਹੀ ਨਹੀਂ ਪਿੱਛੇ, ਨਾ ਕੋਈ ਸਮਝਦਾ, ਬਸ ਇਦਾਂ ਹੀ।
ਕੈਮਰੇ ਤੇ ਇਹ ਕਿਹੜੀ ਸਕੀਮ ਦਾ ਲਾਭ ਤੁਸੀਂ ਜਿਹੜਾ ਇੱਥੋਂ ਲੈ ਕੇ ਲੈਣ ਆਏ ਹੋ?
ਅਮਨਦੀਪ ਕੌਰ। ਸਿਲਾਈ।
ਕੀ ਕਿਹਾ ਗਿਆ ਤੁਹਾਨੂੰ ਇਹਨਾਂ ਦੇ ਵੱਲੋਂ ਤੁਹਾਨੂੰ?
ਸਾਨੂੰ ਉਹ ਸਿਲਾਈ ਸਿਖਾਉਣਗੇ ਪੂਰੀ।
ਅੱਛਾ, ਫ੍ਰੀ?
ਹਾਂਜੀ, ਫ੍ਰੀ।
ਤੇ ਜਿਵੇਂ ਪਹਿਲਾਂ ਤੁਹਾਨੂੰ ਕਿਸੇ ਦੇ ਕੋਲ ਸਿੱਖਣ ਜਾਂਦੀਆਂ ਸੀ ਜਾਂ ਉਹ 2000 ਰੁਪਇਆ ਮਹੀਨਾ ਲੈਂਦੀ ਸੀ, ਸੂਟ ਸਾਟ ਸਾਰਾ ਕੁਝ ਆਪਣਾ ਹੁੰਦਾ ਸੀ?
ਪਰ ਕੱਟਣਾ ਨਹੀਂ ਸਿਖਾਉਂਦੀਆਂ ਸੀ।
ਅੱਛਾ।
ਹਾਂਜੀ।
ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਡੇ ਪਿੰਡ ਵਿੱਚ ਤੁਹਾਨੂੰ ਜਿਹੜੀ ਸਿਖਲਾਈ ਦਿੱਤੀ ਜਾਊਗੀ?
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ।
ਤੁਹਾਡਾ ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਦੀ ਸੋਚਿਆ ਸੀ ਵੀ ਤੁਹਾਨੂੰ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਨੇ ਕੋਈ ਐਸਾਂ ਦੀ ਸਹੂਲਤ ਉਹਨਾਂ ਦਿੱਤੀ ਤੁਹਾਨੂੰ?
ਨਹੀਂ ਦਿੱਤੀ। ਹੁਣ ਸਾਨੂੰ ਠੀਕ ਆ ਵੀ ਸਾਡੇ ਪਿੰਡ ਵਿੱਚ ਖੁੱਲ ਰਿਹਾ ਵਾ, ਸਾਨੂੰ ਦੂਰ ਜਾਣ ਦੀ ਲੋੜ ਵੀ ਨਹੀਂ ਆ। ਤੇ ਸਾਡੇ ਘਰ ਦੇ ਵੀ ਪਰੇਸ਼ਾਨ ਨਹੀਂ ਹੋਣਗੇ, ਸਾਡੇ ਵਾਸਤੇ ਪਿੰਡ ਵਿੱਚ ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਬੀਜੇਪੀ ਸਰਕਾਰ ਦੇ ਜਾਂ ਆਪਣੇ ਪਿੰਡ ਦੇ ਹੀ ਜਿਹੜਾ ਮਨਜੀਤ ਸਿੰਘ ਮੰਨਾ ਜੀ ਜਿਹੜੇ ਆ ਉਹ ਇਦਾਂ ਦੇ ਉਪਰਾਲੇ ਕਰ ਰਹੇ ਨੇ, ਕਿਵੇਂ ਕਿਵੇਂ ਦੇਖਦੇ ਹੋ?
ਤੇ ਵਧੀਆ ਵਾ ਵੀ ਉਹ ਸਾਡੇ ਵਾਸਤੇ ਇੰਨਾ ਕੁਝ ਕਰ ਰਹੇ ਆ।
ਕੀ ਕਹਿਣਾ ਚਾਹੋਗੇ? ਧੰਨਵਾਦ। ਬਾਬਾ ਜੀ, ਕੀ ਨਾਮ ਤੁਹਾਡਾ ਜੀ? ਇੱਧਰ ਕੈਮਰਾ।
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ ਜੀ।
ਮਹਿੰਦਰ।
ਮਹਿੰਦਰ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਤੁਹਾਨੂੰ ਤੁਹਾਡੇ ਬੋਰਡ ਦੇ ਥੱਲੇ ਤੁਹਾਨੂੰ ਦਿੱਤੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ? ਬੋਲੋ, ਬੋਲੋ, ਤੁਸੀਂ ਬੋਲੋ।
ਸਾਡੇ ਬਹੁਤ ਬਹੁਤ ਸਤਿਕਾਰਯੋਗ ਜੋ ਪ੍ਰਧਾਨ ਮੰਤਰੀ ਸਾਹਿਬ ਜੀ, ਜੋ ਸਾਡੇ ਨਗਰ ਮੀਆਂਵਿੰਡ ਦੇ ਵਿੱਚ ਆ ਕੇ ਸਰਦਾਰ ਮਨਜੀਤ ਸਿੰਘ ਜੀ ਦੇ ਪਿੰਡ ਆ ਕੇ ਇਹ ਬੜੀਆਂ ਬੜੀਆਂ ਹੀ ਗਰੀਬਾਂ ਨੂੰ ਸਹੂਲਤਾਂ ਦੇ ਰਹੇ ਆ ਜੀ।
ਅੱਛਾ, ਆ ਮੈਂ ਛੱਡ।
ਬਹੁਤ ਬਹੁਤ ਸਹੂਲਤਾਂ ਦੇ ਰਹੇ ਆ ਜੀ।
ਕਦੀ ਪਹਿਲੀਆਂ ਸਰਕਾਰਾਂ ਆਈਆਂ ਨੇ, ਐਵੇਂ ਦੀਆਂ ਸਹੂਲਤਾਂ ਪ੍ਰੋਵਾਈਡ ਕਰਾਈਆਂ ਕਿਸੇ ਨੇ ਤੁਹਾਨੂੰ? ਇਹੋ ਜਿਹੀਆਂ ਸਹੂਲਤਾਂ ਦਿੱਤੀਆਂ ਪਹਿਲਾਂ?
ਆ ਜੀ, ਬੜੀਆਂ ਬੜੀਆਂ ਸਰਕਾਰਾਂ ਵੇਖੀਆਂ ਐ, ਇੱਥੇ ਐਤਕਾਂ ਇਹੋ ਹੀ ਸਰਕਾਰ ਦੇਖੀ ਆ ਸਾਹਿਬ ਨਰਿੰਦਰ ਮੋਦੀ ਸਾਹਿਬ ਜੀ ਨੇ, ਤੋ ਇਹੋ ਹੀ ਸਹੂਲਤਾਂ ਦੇ ਰਹੇ, ਹੋਰ ਕੋਈ ਕਿਸੇ ਨੇ ਨਹੀਂ ਦਿੱਤੀਆਂ।
ਦਿਲ 'ਚ ਖੁਸ਼ੀ ਜ਼ਾਹਰ ਹੋ ਰਹੀ ਹੈ?
ਆ ਦਿਲ ਦੇ ਵਿੱਚ ਬਹੁਤ ਬਹੁਤ ਖੁਸ਼ੀ ਆ ਜੀ।
ਚਲੋ।
ਬਹੁਤ ਬਹੁਤ ਖੁਸ਼ੀਆਂ।
ਧੰਨਵਾਦ ਜੀ, ਧੰਨਵਾਦ ਜੀ। ਲੋਕ ਜਿਹੜੇ ਨੇ ਉਹ ਕਾਫੀ ਜਿਹੜੇ ਹੈ ਖੁਸ਼ ਦਿਖਾਈ ਦੇ ਰਹੇ ਨੇ ਕਿ ਜਿਹੜੀਆਂ ਸਹੂਲਤਾਂ ਪਹਿਲੀਆਂ ਸਰਕਾਰਾਂ ਦੇ ਵੱਲੋਂ ਜਿਹੜੀਆਂ ਨਹੀਂ ਪ੍ਰੋਵਾਈਡ ਕਰਵਾਈਆਂ ਗਈਆਂ, ਉਹ ਸਹੂਲਤਾਂ ਇਹਨਾਂ ਦੇ ਪਿੰਡ ਵਿੱਚ, ਇਹਨਾਂ ਦੀ ਗਲੀ ਦੇ ਵਿੱਚ ਜਿਹੜੇ ਲੋਕ ਆ ਉਹ ਲੈ ਰਹੇ ਨੇ, ਬੈਠੇ ਨੇ ਲੋਕ। ਉਧਰ ਦੂਜੀ ਸਾਈਡ ਤੇ ਜੇ ਦਿਖਾਇਆ ਜਾਵੇ, ਕੈਮਰਾਮੈਨ ਕਹੂੰਗਾ ਕਿ ਜਿਹੜੇ ਵੀਰ ਆਏ ਹੋਏ ਨੇ ਨਾਲ, ਉਹ ਇਹਨਾਂ ਦੇ ਉਸੇ ਟਾਈਮ ਜਿਹੜੇ ਆ 5 ਲੱਖ ਵਾਲਾ ਕਾਰਡ ਅਪਲਾਈ ਕਰਕੇ ਤੇ ਉਸੇ ਦੇ ਵੇਲੇ ਹੀ ਇਹਨਾਂ ਦੇ ਹੱਥ ਵਿੱਚ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਹੋਰ ਕਿਹੜੀ ਕਿਹੜੀ ਸਕੀਮ ਇਹ ਵੀਰ ਦੇ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਥੋੜਾ ਸਾਈਡ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰੁਪਿੰਦਰ ਹੈ ਜੀ।
ਇਹ ਕੈਂਪ ਲਗਾਇਆ ਹੈ, ਕਿਹੜੀ ਕਿਹੜੀ ਸਹੂਲਤ ਹੈ ਜਿਹੜੀ ਲੋਕਾਂ ਨੂੰ ਪ੍ਰੋਵਾਈਡ ਤੁਸੀਂ ਕਰਵਾ ਰਹੇ ਹੋ ਜੀ?
ਇਹ 5 ਲੱਖ ਆ ਜੀ ਸਿਹਤ ਬੀਮਾ। ਤੇ ਇਹ ਆ ਜੀ ਲੇਬਰ ਕਾਰਡ ਤੇ ਇੱਕ ਕੋਠਿਆਂ ਦੇ ਫਾਰਮ ਭਰ ਰਹੇ ਆ ਜੀ। ਹਾਂਜੀ, ਤੇ ਨਾਲ ਸਿਲਾਈ ਮਸ਼ੀਨਾਂ ਦੇ ਫਾਰਮ ਭਰ ਰਹੇ ਆ।
ਇਹ ਆਨਲਾਈਨ ਬੋਲਣਗੇ ਜਦੋਂ ਵੀ ਤੁਸੀਂ ਬਣਾ ਕੇ ਚਾਲੂ ਕਰ ਦਿੰਦੇ ਹੋ ਤੇ ਆਨਲਾਈਨ ਬੋਲਣਗੇ?
ਹਾਂਜੀ, ਹਾਂਜੀ ਜੀ, ਨਾਲ ਹੀ ਆ ਕੱਢ ਕੇ ਦੇਖੋ ਜੀ, ਆ ਪ੍ਰਿੰਟ ਦੇ ਰਹੇ ਆ ਜੀ।
5 ਲੱਖ ਤੇ ਇਹ ਵੀ ਤੁਹਾਨੂੰ ਥੋੜੀ ਬਹੁਤੀ ਨੌਲੇਜ ਦਰਸ਼ਕਾਂ ਨੂੰ ਦੇ ਸਕਦੇ ਜੀ ਕਿ 5 ਲੱਖ ਵਾਲੇ ਕਾਰਡ ਤੇ ਕਿਹੜਾ ਕਿਹੜਾ ਜਿਹੜਾ ਆਪਰੇਸ਼ਨ ਉੱਤੇ ਹੁੰਦਾ ਜੀ?
ਭਾਜੀ, ਜਿਵੇਂ ਕੋਈ ਸੱਟ ਲੱਗ ਜਾਂਦੀ ਆ ਜਾਂ ਕੋਈ ਸਟੰਟ ਆ, ਉਹਦਾ ਵੀ, ਕੋਈ ਹਾਰਟ ਦਾ ਕੋਈ ਪ੍ਰੋਬਲਮ ਆ ਜੀ, ਉਹਦਾ ਇਲਾਜ ਹੁੰਦਾ ਜੀ।
ਚਲੋ ਜੀ।